ਪਰਮ ਸਨਮਾਨ ਯੋਗ ਗੁਰੂ ਰੂਪ ਗੁਰੂ ਖਾਲਸਾ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਤਿਗੁਰਾਂ ਦਾ ਖਾਸ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ, ਵੱਡਿਆ ਭਾਗਾ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਰੋਜ਼ਾਨਾ ਦੇ ਨਿਯਮ ਅਨੁਸਾਰ, ਰੋਜ਼ਾਨਾ ਦੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਸੁਭਾਏ ਮਨ ਹੋ ਕੇ ਬੈਠੇ ਹੋ, ਸਤਿਗੁਰਾਂ ਦੀ ਅੰਮ੍ਰਿਤ ਰੂਪ ਗੁਰਬਾਣੀ ਪੜ੍ਹ ਸੁਣ ਰਹੇ ਹੋ। ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਸੇਵਾਵਾਂ ਨਿਭਾ ਰਹੇ ਹੋ। ਸਤਸੰਗਤ ਦੇ ਮਹਾਨ ਤੀਰਥ ਤੇ ਮਹਾਨ ਸਰੋਵਰ ਤੇ ਪਹੁੰਚਣਾ ਕੀਤਾ ਹੈ। ਸਮੇਂ ਔਰ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਸੋ ਆਓ ਗੁਰੂ ਪਿਆਰੇ ਖਾਲਸਾ ਜੀ, ਪਿਛਲੇ ਕਾਫੀ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਦੇ ਸਦਕਾ ਆਪਾਂ ਸਾਰਿਆਂ ਰਲ ਮਿਲ ਕੇ ਪਿਛਲੇ ਦਿਨੀ ਸਤਿਗੁਰਾਂ ਦੀ ਇਸ ਪਾਵਨ ਬੀੜ ਦੇ ਸਤਵੰਜਾ ਅੰਗ ਉੱਤੇ ਸੁਸ਼ੋਭਿਤ ਅਸ਼ਟਪਦੀਆਂ ਦੇ ਸਿਰਲੇਖ ਹੇਠ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤੇ ਹੋਏ ਸੱਤਵੇਂ ਪਾਵਨ ਸ਼ਬਦ ਦੀ ਵਿਚਾਰਨ ਦੇ ਰੂਪ ਦੇ ਵਿੱਚ ਸੰਪੰਨਤਾ ਕੀਤੀ ਸੀ। ਸੋ ਅੱਜ ਅੱਠਵੇਂ ਪਾਵਨ ਸ਼ਬਦ ਦੀਆਂ ਮੂਲ ਪੰਕਤੀਆਂ ਜਿਹੜੀਆਂ ਹਨ, ਉਹਨਾਂ ਦਾ ਪਾਠ ਆਪਾਂ ਸਰਵਣ ਕੀਤਾ। ਆਓ ਸਮੇਂ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ।
ਆਪ ਸਾਰੀ ਸੰਗਤ ਮਨ ਚਿਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾਂ ਅਵਤਾਰ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਦੀਨਾ ਬੰਧੂ ਸਤਿਗੁਰੂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਅਸ਼ਟਪਦੀਆਂ ਨੂੰ ਆਪਾਂ ਪਿਛਲੇ ਕਾਫੀ ਰੋਜ਼ਾਂ ਤੋਂ ਵਿਚਾਰ ਰਹੇ ਹਾਂ, ਜਿਸ ਵਿੱਚ ਪਾਤਸ਼ਾਹ ਜੀ ਆਪਾਂ ਸਾਰਿਆਂ ਨੂੰ ਉਪਦੇਸ਼ ਦੇਣ ਵਾਸਤੇ, ਰੂਹਾਨੀ ਦਾ ਉਪਦੇਸ਼ ਦੇਣ ਵਾਸਤੇ ਵੱਖਰੇ ਵੱਖਰੇ ਪ੍ਰਕਰਨ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ। ਸੋ ਅੱਜ ਦੇ ਪ੍ਰਕਰਨ ਦੇ ਰਾਹੀਂ ਪਾਤਸ਼ਾਹ ਜੀ ਨੇ ਇਸ ਮਨ ਨੂੰ ਸਮਝਾਉਣ ਦਾ ਯਤਨ ਕੀਤਾ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ, ਭਾਈ ਰੇ ਅਵਰ ਨਾਹੀ ਮੈਂ ਥਾਉ, ਕਿ ਹੇ ਭਾਈ ਜਨੋ, ਜਿਹੜਾ ਮੇਰਾ ਮਨ ਹੈ ਇਸ ਨੂੰ ਹੋਰ ਕੋਈ ਥਾਂ, ਕੋਈ ਜਗ੍ਹਾ, ਕੋਈ ਟਿਕਾਣਾ ਨਹੀਂ ਹੈਗਾ ਟਿਕਣ ਵਾਸਤੇ ਸਿਵਾਏ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਤੋਂ, ਸਿਵਾਏ ਅਕਾਲ ਪੁਰਖ ਪਰਮਾਤਮਾ ਦੇ ਨਾਮ ਤੋਂ। ਕਿਉਂਕਿ ਮੈਂ ਧਨ ਨਾਮ ਨਿਧਾਨ ਹੈ, ਗੁਰ ਦੀਆ ਬਲ ਜਾਊ। ਪਾਤਸ਼ਾਹ ਜੀ ਕਹਿ ਰਹੇ ਹਨ ਕਿ ਸਾਨੂੰ ਜਿਹੜਾ ਹੈ, ਮੈਨੂੰ ਜਿਹੜਾ ਹੈ, ਪਰਮਾਤਮਾ ਨੇ ਨਾਮ ਦੇ ਧਨ ਦਾ ਖਜ਼ਾਨਾ ਦਿੱਤਾ ਹੋਇਆ, ਇਸ ਕਰਕੇ ਅਸੀਂ ਗੁਰੂ ਤੋਂ ਬਲਿਹਾਰ ਜਾਂਦੇ ਹਾਂ। ਤਾਂ ਸਤਿਗੁਰੂ ਕਹਿ ਰਹੇ ਹਨ ਵੀ ਭਾਈ ਇਹ ਪ੍ਰਮਾਤਮਾ ਨੇ ਨਾਮ ਦਾ ਖਜ਼ਾਨਾ ਤੇ ਸਾਰੇ ਢਾਂਚਿਆਂ ਦੇ ਵਿੱਚ ਸਾਰਿਆਂ ਵਾਸਤੇ ਉਪਲਬਧ ਹੈ। ਜਿਵੇਂ ਆਪਾਂ ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਨਾ ਰਹਿਰਾਸ ਦੇ ਵਿੱਚ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ।
ਕਿ ਸਾਰੇ ਸੰਸਾਰ ਦੇ ਜਿਹੜੇ ਨਿਧਾਨ ਖਜ਼ਾਨੇ ਹਨ, ਦਸ ਅਸ਼ਟ ਅਠਾਰਾਂ ਸਿੱਧੀਆਂ ਹਨ। ਸਿੱਧੀਆਂ ਦਾ ਭਾਵ ਹੁੰਦਾ ਕਰਾਮਾਤਾਂ, ਤੇ ਪ੍ਰਮਾਤਮਾ ਜੀ ਨੇ ਆਪਣੇ ਗੁਰਸਿੱਖ ਨੂੰ ਦੇਣ ਵਾਸਤੇ ਸਾਰੀਆਂ ਤਲੀ ਤੇ ਟਿਕਾਈਆਂ ਹੋਈਆਂ ਨੇ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਤਲ ਦਾ ਭਾਵ ਹੱਥ ਦੀ ਹਥੇਲੀ ਤੇ ਧਰਨੀਆਂ। ਹੁਣ ਕੋਈ ਚੱਕਣ ਜੋਗਰਾ ਹੋਵੇ ਤੇ ਚੱਕੇ। ਪਾਤਸ਼ਾਹ ਜੀ ਕਹਿ ਰਹੇ ਹਨ, ਭਾਈ ਜਿਹੜਾ ਨਾਮ ਦਾ ਖਜ਼ਾਨਾ ਏ, ਇਹ ਪ੍ਰਮਾਤਮਾ ਨੇ ਸਭ ਨੂੰ ਦੇ ਕੇ ਨਿਵਾਜਿਆ, ਇਸ ਕਰਕੇ ਅਸੀਂ ਗੁਰੂ ਤੋਂ ਬਲਿਹਾਰ ਜਾਂਦੇ ਹਾਂ। ਪਰ ਮਨ ਜਿਹੜਾ ਹੈ ਇਹ ਗੁਰੂ ਦੇ ਨਾਮ ਦੀ ਹੋਂਦ ਤੋਂ ਬਿਨਾਂ ਬਾਵਰਾ ਹੈ, ਝੱਲਾ ਹੈ, ਕਮਲਾ ਹੈ। ਤੇ ਪੂਰਨ ਸ਼ਬਦ ਵਿੱਚ ਸਤਿਗੁਰੂ ਜੀ ਇਸ ਮਨ ਨੂੰ ਹੀ ਸਮਝਾ ਰਹੇ ਹਨ ਵੀ ਭਾਈ ਤੂੰ ਗੁਰਾਂ ਦੇ ਚਰਣੀ ਲੱਗਣਾ ਕਰ, ਕਿਉਂਕਿ ਸਰੀਰ ਤੇ ਲਾਉਣਾ ਹੀ ਆਪਣੇ ਸਾਰੇ ਹੈ। ਸਰੀਰ ਨੂੰ ਤੇ ਕਸ਼ਟ ਦੇ ਕੇ ਵੀ ਗੁਰੂ ਦੇ ਚਰਣੀ ਲਾਇਆ ਜਾ ਸਕਦਾ, ਸਰੀਰ ਨੂੰ ਤੇ ਜ਼ੋਰ ਨਾਲ ਵੀ ਅੰਮ੍ਰਿਤ ਵੇਲੇ ਉਠਾਇਆ ਜਾ ਸਕਦਾ, ਸਰੀਰ ਨੂੰ ਤੇ ਜਿਹੜਾ ਗੁਟਕਾ ਸਾਹਿਬ ਹੱਥ 'ਚ ਫੜਾਇਆ ਜਾ ਸਕਦਾ ਧੱਕੇ ਨਾਲ ਵੀ। ਪਰ ਖੇਡ ਹੈ ਮਨ ਦੀ ਸਾਰੀ, ਵੀ ਮਨ ਕਿਤੇ ਲੱਗੇ ਤੇ ਗੁਰੂ ਦੇ ਚਰਨਾਂ ਵਿੱਚ, ਮਨ ਕਿਤੇ ਚਾਅ ਨਾਲ ਉੱਠੇ ਤੇ ਗੁਰੂ ਕੀ ਬਾਣੀ ਪੜ੍ਹਨ ਵਾਸਤੇ, ਮਨ ਕਿਤੇ ਟਿਕੇ ਤੇ ਗੁਰੂ ਕੀ ਸੰਗਤ ਵਿੱਚ। ਸਤਿਗੁਰੂ ਸਾਰਾ ਜਿਹੜਾ ਕਾਰਨ ਹੈ, ਸਥੂਲ ਕਾਰਨ ਜਿਹੜਾ ਹੈ, ਇਹ ਮਨ ਨੂੰ ਸਮਝ ਰਹੇ ਹਨ। ਸੋ ਇਸ ਕਰਕੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਵਿੱਚ ਮਨ ਨੂੰ ਸੰਬੋਧਨ ਹੋ ਕੇ ਪੂਰਨ ਸ਼ਬਦ ਉਚਾਰਨ ਕਰ ਰਹੇ ਹਨ। ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਸ੍ਰੀ ਰਾਗ ਮਹੱਲਾ ਪਹਿਲਾ। ਸ੍ਰੀ ਰਾਗ ਦਾ ਇਹ ਪਾਵਨ ਸ਼ਬਦ ਮਹੱਲੇ ਪਹਿਲੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰਨ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਨੀ ਲਾਗ। ਸਤਿਗੁਰੂ ਮਨ ਨੂੰ ਸਮਝਾ ਰਹੇ ਹਨ ਕਿ ਸੁਣ। ਸੁਣ ਦਾ ਭਾਵ ਹੈ ਕਿਸੇ ਨੂੰ ਨਿਸ਼ਚੈ ਕਰਕੇ, ਵਿਸ਼ੇਸ਼ ਕਰਕੇ ਕਹਿਣਾ। ਸੁਣ ਮਨ ਭੂਲੇ ਬਾਵਰੇ।
ਭੁੱਲੇ ਦਾ ਭਾਵ ਹੈ ਭੁੱਲਿਆ ਹੋਇਆ। ਭੁੱਲਿਆ ਹੋਇਆ ਉਸ ਨੂੰ ਕਹਿੰਦੇ ਜਿਹਦਾ ਕਾਰਜ ਕੋਈ ਹੋਰ ਹੋਵੇ, ਕਰ ਕੋਈ ਹੋਰ ਕੁਛ ਰਿਹਾ ਹੋਵੇ। ਜਿਵੇਂ ਆਪ ਜੀ ਹੁਣ ਗੁਰਸੰਗਤ ਵਿੱਚੋਂ ਆਏ ਹੋ, ਘਰੋਂ ਚੱਲੇ ਗੁਰਸੰਗਤ 'ਚ ਪਹੁੰਚ ਗਏ ਹੋ। ਜੇ ਕਿਤੇ ਆਪ ਜੀ ਭੁੱਲ ਜਾਂਦੇ, ਰਾਹ 'ਚ ਆਉਂਦੇ ਆਉਂਦੇ ਭਈ ਜਾਣਾ ਕਿੱਥੇ, ਗੁਰੂ ਘਰ ਦਾ ਦਰਵਾਜ਼ਾ ਗੇਟ ਲੰਘ ਜਾਂਦੇ, ਅੱਗੇ ਲੰਘ, ਇਹਦਾ ਭਾਵ ਸੀ ਭੁੱਲਣਾ। ਭੁੱਲੇ ਕੀ ਤੋਂ? ਆਪਣੇ ਮਕਸਦ ਤੋਂ। ਵੀ ਜਿਹੜਾ ਮੁੱਦਾ, ਜਿਹੜਾ ਮਕਸਦ ਹੈ ਮਨੁੱਖ ਦੇ ਮੰਜ਼ਿਲ ਹੈ ਜਿਹੜੀ, ਉਸ ਮੰਜ਼ਿਲ ਤੋਂ ਭੁੱਲ ਜਾਣਾ। ਵੈਸੇ ਤੇ ਆਪਾਂ ਸਾਰੇ ਸਿਆਣੇ ਆ ਸੋ ਕਾਲਡ ਤੇ ਕਿਸੇ ਨੂੰ ਵੀ ਆਪਾਂ ਕਹੀਏ ਨਾ ਵੀ ਭਾਈ ਤੂੰ ਤੇ ਕਮਲਾ ਹੈ, ਤੂੰ ਤੇ ਭੁੱਲਿਆ ਹੋਇਆ, ਤੇ ਬੰਦਾ ਗੁੱਸਾ ਕਰ ਜਾਂਦਾ, ਹਰਖ ਜਾਂਦਾ ਵੀ ਲੈ ਮੈਨੂੰ ਇਹ ਕਿਉਂ ਕਿਹਾ। ਤੇ ਪਾਤਸ਼ਾਹ ਜੀ ਐਲਾਨੀਆਂ ਕਹਿ ਰਹੇ ਆ ਵੀ ਸਾਰਿਆਂ ਦਾ ਮਨ ਜਿਹੜਾ ਹੈ ਨਾ ਆਪਣੇ ਮਕਸਦ ਤੋਂ ਤੇ ਭੁੱਲਿਆ ਹੀ ਹੋਈ ਆ। ਆਪਾਂ ਇਸ ਮਨ ਨੂੰ ਮਕਸਦ ਹੋਰ ਦੇ ਦਿੱਤਾ, ਇਹਦਾ ਮਕਸਦ ਸੀਗਾ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ। ਮਨ ਨੇ ਪਹੁੰਚਣਾ ਤੇ ਪ੍ਰਮਾਤਮਾ ਤੱਕ ਸੀਗਾ, ਇਹਦਾ ਮਕਸਦ ਸੀਗੀ, ਇਹਦੀ ਮੰਜ਼ਿਲ ਸੀਗੀ, ਇਹਦਾ ਮੁੱਦਾ ਸੀਗਾ। ਪਰ ਇਹ ਭੁੱਲਿਆ ਹੋਣ ਕਰਕੇ ਵਿਕਾਰਾਂ ਦੇ ਵਿੱਚ, ਪਦਾਰਥ ਦੇ ਵਿੱਚ ਉਲਝ ਗਿਆ, ਕਿਉਂਕਿ ਭੁੱਲ ਗਿਆ। ਪਾਤਸ਼ਾਹ ਜੀ ਮਨ ਨੂੰ ਵਿਸ਼ੇਸ਼ ਕਰਕੇ ਸਮਝਾ ਰਹੇ, ਜਿਵੇਂ ਕਿਸੇ ਮਨੁੱਖ ਨੂੰ ਕਹੀਏ ਨਾ ਆਪਾਂ ਵਿਸ਼ੇਸ਼ ਕਰਕੇ ਭਰੇ ਇਕੱਠ ਦੇ ਵਿੱਚ ਕਿਸੇ ਇੱਕ ਵਿਸ਼ੇਸ਼ ਕਰਕੇ ਕਿਸੇ ਮਨੁੱਖ ਨੂੰ ਕੋਈ ਗੱਲ ਕਹਿਣੀ ਹੋਵੇ ਤਾਂ ਨਾਂ ਲੈ ਕੇ ਕਿਹਾ ਜਾਂਦਾ ਫਲਾਨਾ ਸਿਆਂ ਭਾਈ ਤੂੰ ਆਹ ਗੱਲ ਸੁਣ। ਤੇ ਪਾਤਸ਼ਾਹ ਜੀ ਹੁਣ ਸਰੀਰ ਨੂੰ ਨਹੀਂ ਕਹਿ ਰਹੇ, ਕਿਸੇ ਗਿਆਨ ਇੰਦਰੇ ਨੂੰ ਨਹੀਂ ਕਹਿ ਰਹੇ, ਕਿਸੇ ਕਰਮ ਇੰਦਰੇ ਨੂੰ ਨਹੀਂ ਕਹਿ ਰਹੇ, ਸਿਰਫ ਮਨ ਨੂੰ ਵਿਸ਼ੇਸ਼ ਕਰਕੇ ਕਹਿ ਰਹੇ ਆ ਵੀ ਸੁਣ ਮਨ ਭੂਲੇ ਬਾਵਰੇ। ਇਹ ਭੁੱਲਿਆ ਹੋਇਆ ਮਨਾ ਬਾਵਰੇ, ਬਾਵਰੇ ਦਾ ਭਾਵ ਹੁੰਦਾ ਹੈ ਕਮਲਾ। ਠੀਕ ਹੈ, ਜਿਵੇਂ ਆਪਾਂ ਹੁਣ ਮੈਂ ਬੇਨਤੀ ਕੀਤੀ ਵੀ ਸੋ ਕਾਲਡ ਦੇ ਦੇਖੋ ਆਪਾਂ ਆਪਣੇ ਘਰਾਂ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਸਰੀਰ ਵਾਸਤੇ ਸਾਰੇ ਸਿਆਣੇ ਹੀ ਆ, ਪਰ ਗੁਰੂ ਦੀ ਨਿਗਾਹ ਵਿੱਚ ਕੌਣ ਸਿਆਣਾ? ਕੀ ਜਿਹੜਾ ਬੱਚੇ ਚੰਗੇ ਪਾਲ ਰਿਹਾ, ਕੀ ਜਿਹੜਾ ਭਾਵੇਂ ਉਹ ਬੇਈਮਾਨਾ ਕਰਕੇ ਪਾਲ ਰਿਹਾ ਹੋਵੇ, ਚਿੱਟਾ ਵੇਚ ਕੇ ਪਾਲ ਰਿਹਾ ਹੋਵੇ, ਨਸ਼ੇ ਵੇਚ ਕੇ ਪਾਲ ਰਿਹਾ ਹੋਵੇ, ਉਹ ਆਪਣੇ ਬੱਚੇ ਦੀਆਂ ਸਹੂਲਤਾਂ ਪੂਰੀਆਂ ਕਰ ਰਿਹਾ। ਇਹ ਸੰਸਾਰ ਦੀ ਨਿਗਾਹ ਦੇ ਵਿੱਚ ਉਹ ਮਨੁੱਖ ਸਿਆਣਾ ਵੀ ਭਾਈ ਆਪਣੇ ਨੇ ਪਰਿਵਾਰ ਵਾਸਤੇ ਬੜਾ ਧਨ ਜੋੜ ਲਿਆ ਨੇ, ਜ਼ਮੀਨ ਅੱਧਾ ਕਿੱਲਾ ਸੀ, ਇਹਨੇ ਪੰਜਾਹ ਕਿੱਲੇ ਕਰ ਲਏ ਆ। ਇਹ ਸੰਸਾਰ ਦੀ ਨਿਗਾਹ ਹੈ, ਸੰਸਾਰ ਇਸ ਦ੍ਰਿਸ਼ਟੀ ਤੋਂ ਤੱਕਦਾ। ਤੇ ਇਸ ਕਰਕੇ ਜਦੋਂ ਮਨੁੱਖ ਸੰਸਾਰ ਦੀ ਖੁਸ਼ੀ ਲੈਣ ਵਾਸਤੇ ਉਤਪੰਨ ਹੁੰਦਾ, ਫਿਰ ਕਈ ਕਈ ਵਾਰ ਆਪ ਆਮ ਇਹ ਗੱਲ ਚੱਲ ਰਹੀ ਸੰਸਾਰ ਦੇ ਵਿੱਚ, ਉਹਨੂੰ ਬੱਚੇ ਪਾਲਣ ਵਾਸਤੇ ਬੇਈਮਾਨਾ, ਚੋਰੀ, ਠੱਗੀ, ਪਤਾ ਨਹੀਂ ਕੀ ਕੀ ਕੁਛ ਕਰਨਾ ਪੈ ਰਿਹਾ, ਤਾਂ ਕਿ ਸਮਾਜ ਉਹਨੂੰ ਕਵੇ, ਸੰਸਾਰ ਉਹਨੂੰ ਕਵੇ ਭਈ ਇਹ ਸਿਆਣਾ ਬੰਦਾ।
ਹੁਣ ਗੁਰੂ ਦੀ ਨਿਗਾਹ ਵਿੱਚ ਸਿਆਣਾ ਕੌਣ ਹੈ? ਗੁਰੂ ਦੀ ਨਿਗਾਹ ਵਿੱਚ ਤੇ ਇਹ ਕਿ ਬਿਨ ਨਾਵੈ ਜਗ ਕਮਲਾ ਫਿਰੈ। ਇਹ ਮੈਂ ਨਹੀਂ ਕਹਿ ਰਿਹਾ, ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਕਹਿ ਰਹੇ ਹਨ ਕਿ ਨਾਮ ਤੋਂ ਬਿਨਾਂ ਤੇ ਸੰਸਾਰਾ ਸੰਸਾਰ ਹੀ ਜਿਹੜਾ ਝੱਲਿਆਂ ਦਾ, ਸਾਰਾ ਸੰਸਾਰ ਹੀ ਕਮਲਿਆਂ ਦਾ। ਬਿਨ ਨਾਵੈ ਜਗ ਕਮਲਾ ਫਿਰੈ, ਬਿਨ ਨਾਵੈ ਸਭ ਜਗ ਬਉਰਾਨਾ, ਸਾਰਾ ਸੰਸਾਰ ਬੌਰਾ। ਕਿਉਂਕਿ ਬੌਲਾ ਕਿਉਂ ਹੈ? ਇਹਨੂੰ ਗੁਰੂ ਕਾ ਰੂਹਾਨੀ ਗਿਆਨ ਨਹੀਂ ਹੈਗਾ। ਜਿਸ ਰੂਹਾਨੀ ਗਿਆਨ ਨੇ, ਹੁਣ ਦੇਖੋ ਇਹ ਤੇ ਸਮਝ ਆਪਾਂ ਨੂੰ ਸਾਰਿਆਂ ਨੂੰ ਹੈਗੀ ਨਾ, ਉਹ ਗੱਲ ਅਲੱਗ ਹੈ ਕਿਸੇ ਦਾ ਫੌ ਪਵੇ ਭਾਵੇਂ ਨਾ ਪਵੇ, ਪਰ ਸਮਝ ਗਿਆਨ ਤੇ ਸਾਰਿਆਂ ਨੂੰ ਵੀ ਭਾਈ ਬੱਚੇ ਪਾਲਣੇ ਹੁੰਦੇ ਆ, ਬੱਚੇ ਜੰਮਣੇ ਹੁੰਦੇ ਆ, ਉਹਨਾਂ ਨੂੰ ਘਰ ਬਣਾ ਕੇ ਦੇਣਾ ਹੁੰਦਾ, ਉਹਨਾਂ ਨੂੰ ਪੜ੍ਹਾਈ ਲਿਖਾਈ ਕਰਾਉਣੀ ਹੁੰਦੀ, ਉਹਨਾਂ ਨੂੰ ਸੈੱਟ ਕਰਨਾ ਹੁੰਦਾ। ਇਹ ਸਮਝ ਤੇ ਆਪਾਂ ਸਾਰਿਆਂ ਨੂੰ ਹੈਗੀ ਨਾ, ਇਹ ਗਿਆਨ ਤੇ ਸਾਰਿਆਂ ਨੂੰ ਹੈ। ਉਹ ਗੱਲ ਅਲੱਗ ਹੈ ਕਿਸੇ ਦਾ ਇਸ ਤਰੀਕੇ ਫੌ ਪੈ ਰਿਹਾ, ਕੋਈ ਆਪਣੇ ਇਸ ਕਾਰਜ ਸਫਲ ਹੋ ਰਿਹਾ, ਕੋਈ ਨਹੀਂ ਹੋ ਰਿਹਾ, ਉਹ ਅਲੱਗ ਵਿਸ਼ਾ ਹੈ। ਪਰ ਸਮਝ ਤੇ ਸਾਰਿਆਂ ਨੂੰ ਆ, ਜਿਹੜਾ ਝੌਂਪੜੀ 'ਚ ਰਹਿ ਰਿਹਾ ਉਹਨੂੰ ਵੀ ਪੂਰੀ ਸਮਝ ਹੈ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਹੁੰਦਾ, ਉਹਨਾਂ ਨੂੰ ਘਰ ਪਾ ਕੇ ਦੇਣਾ ਹੁੰਦਾ, ਉਹਨਾਂ ਦੇ ਵਿਆਹ ਕਰਨੇ ਹੁੰਦੇ, ਇਹ ਤੇ ਸਮਝ ਹੈਗੀ ਸਾਰਿਆਂ ਨੂੰ। ਇਹ ਜਿਹੜਾ ਕੋਠੀ 'ਚ ਬੰਗਲੇ 'ਚ ਰਹਿ ਰਿਹਾ ਉਹਨੂੰ ਵੀ ਇਹੀ ਸਮਝ ਹੈ ਕਿ ਬੱਚਿਆਂ ਨੂੰ ਸੈੱਟ ਕਰਨਾ ਹੁੰਦਾ। ਹੁਣ ਇਸ ਸਮਝ ਨੂੰ ਜਦੋਂ ਮਨੁੱਖ ਗਿਆਨ ਮੰਨ ਲੈਂਦਾ, ਇਹ ਉਹਦੀ ਮੂਰਖਤਾ ਦਾ ਸਿਖਰ ਹੋ ਜਾਂਦਾ। ਵੀ ਇਹ ਸਮਝ ਤੇ ਆਮ ਮਨੁੱਖ ਕੋਲੇ ਵੀ ਹੈਗੀ ਆ। ਸਤਿਗੁਰੂ ਕਹਿੰਦੇ ਹਨ ਕਿ ਬਾਬਰੇ ਤੇ ਗਿਆਨ ਵਿਚਾਰ ਨਾ ਪਾਇਆ, ਵੀ ਇਹ ਭੁੱਲਿਆ ਹੋਇਆ ਮਨਾ ਤੂੰ ਪ੍ਰਮਾਤਮਾ ਦਾ ਰੂਹਾਨੀ ਗਿਆਨ ਨਹੀਂ ਪ੍ਰਾਪਤ ਕੀਤਾ, ਜਿਸ ਗਿਆਨ ਨੇ ਤੈਨੂੰ ਅਧਿਆਤਮਿਕਤਾ ਦਾ ਰਸਤਾ ਦੱਸਣਾ ਸੀਗਾ, ਜਿਸ ਗਿਆਨ ਨੇ ਤੈਨੂੰ ਮਹਿਸੂਸ ਕਰਾਉਣਾ ਸੀਗਾ ਵੀ ਤੇਰਾ ਕਰਮ ਸਿਰਫ ਬੱਚੇ ਪਾਲਣਾ ਨਹੀਂ ਹੈਗਾ, ਤੇਰਾ ਕਰਮ ਸਿਰਫ ਬੱਚਿਆਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਨਹੀਂ ਹੈਗਾ, ਤੇਰਾ ਕਰਮ ਹੈ ਪ੍ਰਮਾਤਮਾ ਨੂੰ ਮਿਲਣਾ। ਇਹ ਰੂਹਾਨੀ ਗਿਆਨ ਹੈ ਤੇ ਰੂਹਾਨੀ ਗਿਆਨ ਦੀ ਇੱਕ ਕਣੀ ਹੈ। ਰੂਹਾਨੀ ਗਿਆਨ ਤੇ ਬਹੁਤ ਵਿਕਰਾਲ ਹੈ, ਵੱਡਾ ਹੈ, ਇੱਕ ਥੋੜ੍ਹਾ ਜਿਹਾ ਅੰਸ਼ ਹੈ ਰੂਹਾਨੀ ਗਿਆਨ ਦਾ ਕਿ ਜਦੋਂ ਮਨੁੱਖ ਨੂੰ ਗੱਲ ਸਮਝ ਆ ਜਾਂਦੀ ਵੀ ਨਹੀਂ ਭਾਈ ਤੇਰਾ ਮਕਸਦ ਕੋਈ ਹੋਰ ਹੈ, ਇਹ ਤੇਰੇ ਫਰਜ਼ ਹਨ ਸੰਸਾਰ ਤੇ ਆਇਆਂ ਧੀਆਂ ਪੁੱਤਰਾਂ ਨੂੰ ਸੈੱਟ ਕਰਨਾ। ਤੇ ਜੇ ਇਹੀ ਕਾਰਜ ਬੰਦਾ ਮੰਨ ਲਵੇ ਫਿਰ ਇਹ ਕਾਰਜ ਤੇ ਪਸ਼ੂ ਵੀ ਕਰ ਰਹੇ, ਆਪਣੇ ਨਾਲੋਂ ਬਿਹਤਰ ਪਾਲ ਰਹੇ। ਪਸ਼ੂ ਪੰਛੀ ਜਾਨਵਰ ਜਿਹੜੇ ਹਨ ਬੱਚਿਆਂ ਨੂੰ ਤਾਂ ਭੁੱਖੇ ਉਹ ਵੀ ਨਹੀਂ ਮਰਨ ਦੇ ਰਹੇ, ਉਹ ਵੀ ਆਲਣੇ ਤੱਕ ਆਪਣੇ ਬੱਚਿਆਂ ਦੇ ਚੋਗੇ ਦਾ ਪ੍ਰਬੰਧ ਕਰ ਲੈਂਦੇ, ਸ਼ਾਮ ਤੱਕ ਉਹਨਾਂ ਦੇ ਰਹਿਣ ਬਸੇਰੇ ਦਾ ਪ੍ਰਬੰਧ ਕਰ ਲੈਂਦੇ ਹਨ, ਉਹ ਕਿਤੇ ਵੀ ਕਰਨ। ਤੇ ਜੇ ਆਪਾਂ ਰਹਿਣ ਬਸੇਰੇ ਨੂੰ ਸਿਰਫ ਖਾਣ ਪੀਣ ਨੂੰ ਹੀ ਮੰਨ ਲਈਏ ਵੀ ਸਾਡਾ ਭਾਈ ਗਿਆਨ ਬਹੁਤ ਹੈ, ਤੇ ਫਿਰ ਇਹ ਤੇ ਪਸ਼ੂਆਂ ਵਾਲਾ ਜਾਨਵਰਾਂ ਵਾਲਾ ਗਿਆਨ ਹੈ। ਇਹਨੂੰ ਤੇ ਪਾਤਸ਼ਾਹ ਜੀ ਨੇ ਕਹਿ ਦਿੱਤਾ ਵੀ ਕਰਤੂਤ ਪਸ਼ੂ ਕੀ ਮਾਨਸ ਜਾਤ, ਵੀ ਮਨੁੱਖ ਦੀਆਂ ਕਰਤੂਤਾਂ ਸਿਰਫ ਪਸ਼ੂਆਂ ਵਾਲੀਆਂ, ਜਾਤੀ ਮਨੁੱਖਾਂ ਵਾਲੀ ਹੈ। ਪਰ ਪਾਤਸ਼ਾਹ ਜੀ ਇੱਥੇ ਗਿਆਨ ਜਿਹੜਾ ਹੈ ਉਹ ਰੂਹਾਨੀ ਗਿਆਨ, ਜਿਹਦੇ ਨਾਲ ਅਧਿਆਤਮਿਕਤਾ ਦੇ ਰਸਤੇ ਦੀ ਸਮਝ ਆਵੇ।
ਜਿਹਦੇ ਨਾਲ ਮਨੁੱਖ ਨੂੰ ਆਪਣਾ ਮਕਸਦ ਸਮਝ ਆਵੇ, ਆਪਣਾ ਏਮ ਸਮਝ ਆਵੇ ਵੀ ਆਪਣਾ ਕਰਮ ਹੈ ਕੀ ਆ, ਧਰਤੀ ਤੇ ਆਏ ਕਿਉਂ ਆ, ਉਹਨੂੰ ਰੂਹਾਨੀ ਗਿਆਨ ਕਹਿ ਦਿੰਦੇ ਹਨ। ਤੇ ਪਾਤਸ਼ਾਹ ਜੀ ਕਹਿ ਰਹੇ ਐ, ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਣੀ ਲਾਗ। ਗਿਆਨ ਤੋਂ ਬਿਨਾਂ ਝੱਲੇ ਹੋਏ ਮਨੁੱਖ ਸੁਣਨਾ ਕਰ, ਤੂੰ ਗੁਰਾਂ ਦੀ ਚਰਣੀ ਲੱਗਣਾ ਕਰ। ਹੁਣ ਧਿਆਨ ਦੇਣਾ ਜੀ ਥੋੜਾ ਜਿਹਾ, ਗੁਰਾਂ ਦੀ ਚਰਣੀ ਆਪਾਂ ਸਾਰੇ ਲੱਗਦੇ ਆ। ਜਿਹੜਾ ਮਨੁੱਖ ਸਵੇਰੇ ਨਹੀਂ ਆਉਂਦਾ ਉਹ ਦੁਪਹਿਰੇ ਆ ਜਾਂਦਾ, ਦੁਪਹਿਰੇ ਨੂੰ ਸ਼ਾਮ ਤੱਕ ਆ ਜਾਂਦਾ। ਉਹ ਗੁਰਾਂ ਦੀ ਚਰਣੀ ਸਰੀਰ ਤੇ ਸਾਰਿਆਂ ਦੇ ਲੱਗ ਹੀ ਰਹੇ ਆ, ਪਰ ਧਿਆਨ ਦੇਣਾ ਗੁਰੂ ਮਨ ਨੂੰ ਕਹਿ ਰਹੇ ਹਨ। ਤੇ ਮਨ ਨੇ ਗੁਰਾਂ ਦੇ ਅਸਥੂਲ ਚਰਨਾਂ ਨਾਲ ਨਹੀਂ ਲੱਗਣਾ ਹੈਗਾ, ਮਨ ਨੇ ਗੁਰੂ ਦੇ ਸ਼ਬਦ ਰੂਪੀ ਚਰਨ ਦੇ ਨਾਲ ਜੁੜਨਾ। ਜਿੱਦਣ ਮਨ ਨੇ ਗੁਰੂ ਕਾ ਸ਼ਬਦ ਰੂਪੀ ਚਰਨ ਨੂੰ ਘੁੱਟ ਕੇ ਪਕੜ ਲਿਆ, ਇਹਨੂੰ ਰੂਹਾਨੀ ਗਿਆਨ ਹੋ ਜਾਣਾ, ਇਹਨੂੰ ਸਮਝ ਆ ਜਾਣੀ। ਸਤਿਗੁਰੂ ਕਹਿ ਰਹੇ ਐ, ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਣੀ ਲਾਗ, ਹਰ ਜਪ ਨਾਮ ਧਿਆਏ ਤੂੰ, ਜਮ ਡਰ ਪੈ ਦੁਖ ਭਾਗ। ਕਿ ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕਰ, ਉਹਨੂੰ ਧਿਆਉਣਾ ਕਰ, ਤੇ ਹੋਏਗਾ ਕਿ ਜਮ ਡਰ ਪੈ। ਜਿਹੜਾ ਮੌਤ ਦਾ ਦੇਵਤਾ ਹੈ ਜਮਦੂਤ, ਤੇਰੇ ਤੋਂ ਡਰੇਗਾ। ਇਹ ਮੈਂ ਕਿਉਂਕਿ ਇਹ ਪਰਸੋਂ ਸ਼ਾਇਦ ਪਾਵਨ ਸ਼ਬਦ ਆਇਆ ਸੀਗਾ, ਗਿਆਨ ਅੰਜਨ ਭੈ ਭੰਜਣਾ, ਵੀ ਜਦੋਂ ਹੀ ਕਿਸੇ ਨੂੰ ਰੂਹਾਨੀ ਗਿਆਨ ਦਾ ਅੰਜਨ ਕਿਸੇ ਦੇ ਮਨ ਬੁੱਧ ਨੇਤਰਾਂ ਦੇ ਵਿੱਚ ਪਿਆ, ਉਹਦਾ ਭੈ ਨਾਸ਼ ਹੋ ਜਾਏਗਾ, ਉਹਦਾ ਜਿਹੜਾ ਡਰ ਭਾਉ, ਜਿਹੜਾ ਮੌਤ ਦਾ ਡਰ ਹੈ, ਖਤਮ ਹੋ ਜਾਏਗਾ। ਸਤਿਗੁਰੂ ਇੱਥੇ ਹੋਰ ਤਰੀਕੇ ਨਾਲ ਕਹਿ ਰਹੇ, ਗੱਲ ਉਹੀ ਕਹਿ ਰਹੇ ਹਨ। ਹਰ ਜਪ ਨਾਮ ਧਿਆਏ ਤੂੰ, ਕਿ ਪ੍ਰਮਾਤਮਾ ਦੇ ਨਾਮ ਨੂੰ ਧਿਆ ਤੇ ਸਹੀ, ਜਿਹੜੇ ਜਮਾਂ ਤੋਂ ਤੂੰ ਡਰ ਰਿਹਾ, ਇਹ ਜਮ ਤੇਥੋਂ ਡਰ ਕੇ ਭੱਜਣਗੇ। ਜਮ ਡਰ ਪੈ ਦੁੱਖ ਭਾਗ, ਤੇ ਜਿਹੜਾ ਮੌਤ ਦਾ ਵੱਡਾ ਦੁੱਖ ਮਨੁੱਖ ਨੂੰ ਦਿਨ ਰਾਤ ਸਦਾ ਸਤਾ ਰਿਹਾ ਨਾ, ਇਹ ਭੱਜ ਜਾਏਗਾ। ਭਾਗ ਲਫ਼ਜ਼ ਹਿੰਦੀ ਦਾ, ਭਾਗ ਦਾ ਅਰਥ ਹੁੰਦਾ ਭੱਜ ਜਾਣਾ। ਕਹਿੰਦੇ ਇਹ ਜਿਹੜਾ ਵੱਡਾ ਦੁੱਖ ਹੈ ਮੌਤ ਵਾਲਾ, ਇਹ ਭੱਜ ਜਾਏਗਾ, ਡਰ ਕੇ ਭੱਜ ਜਾਣਗੇ ਜਿਹੜੇ ਜਮਦੂਤ ਹਨ। ਕਿਉਂਕਿ ਦੁੱਖ ਘਣੋ ਦੁਹਾਗਣੀ ਕਿਉ ਥਿਰ ਰਹੈ ਸੁਹਾਗ। ਪਾਤਸ਼ਾਹ ਜੀ ਕਹਿੰਦੇ ਭਾਈ ਜਿਵੇਂ ਜਿਹੜੀ ਛੋਟੜ ਇਸਤਰੀ ਹੁੰਦੀ ਨਾ, ਇੱਕ ਸੁਹਾਗਣ ਇਸਤਰੀ ਹੁੰਦੀ, ਇੱਕ ਦੁਹਾਗਣ ਇਸਤਰੀ ਹੁੰਦੀ। ਸੁਹਾਗਣ ਸੁਹਾਗ ਵਾਲੀ ਹੁੰਦੀ, ਦੁਹਾਗਣ ਉਹ ਹੁੰਦੀ ਜਿਹਨੂੰ ਪਤੀ ਪਰਮੇਸ਼ਰ ਜਾਂ ਪਤੀ ਜਿਹੜਾ ਇਹ ਤਿਆਗ ਦੇਵੇ, ਛੱਡ ਦੇਵੇ ਉਹਦੇ ਔਗਣਾਂ ਦੇ ਕਰਕੇ। ਜਿਵੇਂ ਕਹਿੰਦੇ ਭਾਈ ਜਿਹੜੀ ਦੁਹਾਗਣ ਇਸਤਰੀ ਆ, ਉਹਨਾਂ ਨੂੰ ਪਤੀ ਤਿਆਗ ਦੇਵੇ, ਛੱਡ ਦੇਵੇ, ਜਾਂ ਅੱਜ ਦੇ ਪਰਿਪੇਖ ਵਿੱਚ ਆਪਾਂ ਕਹੀਏ ਕਿ ਤਲਾਕ ਦੇ ਦੇਵੇ, ਸੌਖੀ ਸਮਝ ਪੈ ਜੇ ਗੱਲ ਆਪਾਂ ਨੂੰ। ਦੁੱਖ ਘਣੋ ਦੁਹਾਗਣੀ, ਜਿਹੜੀ ਛੁੱਟੜ ਇਸਤਰੀ ਹੈ, ਦੁਹਾਗਣ ਹੈ, ਉਹਨੂੰ ਫਿਰ ਅੱਗੇ ਜਾ ਕੇ ਡਾਢਾ ਦੁੱਖ ਮਿਲਦਾ। ਕਿਉਂਕਿ ਕਿਉਂ ਥਿਰ ਰਹੈ ਸੁਹਾਗ, ਉਹਦਾ ਜਿਹੜਾ ਸੁਹਾਗ ਹੈ ਉਹ ਸਥਿਤ ਨਹੀਂ ਰਹਿੰਦਾ, ਸਿਰ ਚਿਰ ਸਥਾਈ ਨਹੀਂ ਰਹਿੰਦਾ, ਉਹ ਖਿੰਡਾਵ ਚਲਿਆ ਜਾਂਦਾ, ਉਹ ਟਿਕਾਊ ਨਹੀਂ ਹੁੰਦਾ ਫਿਰ।
ਤੇ ਜਿਹੜੀ ਦੁੱਖ ਘਣੋ ਦੁਹਾਗਣੀ, ਉਹਨੂੰ ਅੱਗੇ ਜਿਹੜਾ ਇਹ ਬੜਾ ਕਸ਼ਟ ਸਹਾਰਨਾ ਪੈਂਦਾ, ਇਹ ਤੇ ਵਾਰੀ ਪ੍ਰਮਾਣ ਹੈ। ਪਾਤਸ਼ਾਹ ਜੀ ਆਪਾਂ ਸਾਰਿਆਂ ਨੂੰ ਕਹਿ ਰਹੇ ਆ, ਆਪਾਂ ਸਾਰੇ ਹੀ ਪ੍ਰਮਾਤਮਾ ਦੇ ਜੀਵ ਰੂਪ ਇਸਤਰੀਆਂ ਹਾਂ। ਤੇ ਜੇ ਰੱਬ ਦੇ ਆਪਣੇ ਔਗਣਾ ਕਰਕੇ ਕਿਤੇ ਪ੍ਰਮਾਤਮਾ ਨੇ ਆਪਾਂ ਨੂੰ ਛੱਡ ਦਿੱਤਾ, ਆਪਣੇ ਔਗਣਾ ਕਰਕੇ ਗੁਰੂ ਨੇ ਆਪਾਂ ਨੂੰ ਤਿਆਗ ਦਿੱਤਾ, ਆਪਣੇ ਔਗਣਾ ਕਰਕੇ, ਆਪਣੇ ਵਿਕਾਰਾਂ ਕਰਕੇ, ਆਪਣੇ ਜੀਵਨ ਕਿਰਿਆ ਗਲਤ ਹੋਣ ਕਰਕੇ ਪ੍ਰਮਾਤਮਾ ਨੇ ਆਪਣੀ ਨਿਗਾਹ ਦੇ ਵਿੱਚੋਂ ਆਪਾਂ ਨੂੰ ਕੱਢ ਦਿੱਤਾ, ਤੇ ਦੁੱਖ ਘਣੋ ਦੁਹਾਗਣੀ, ਆਪਣਾ ਹਾਲ ਕਿਹੜਾ ਹੋਏਗਾ? ਦੁਹਾਗਣ ਇਸਤਰੀ ਵਰਗਾ। ਤੇ ਘਣੋਂ ਦਾ ਭਾਵ ਦਾ ਬਹੁਤ ਵੱਡਾ ਕਸ਼ਟ, ਜਿਹੜਾ ਦੁੱਖ ਹੈ ਉਹ ਸਹਾਰਨਾ ਪਵੇਗਾ। ਕਿਉਂ ਥਿਰ ਰਹੈ ਸੁਹਾਗ, ਤੇ ਫਿਰ ਇਹ ਕਿਵੇਂ ਕਹਿ ਸਕਦੀ ਕਿ ਮੈਂ ਪਤੀ ਪਰਮੇਸ਼ਰ ਵਾਲੀ ਜੀਵ ਰੂਪ ਇਸਤਰੀ ਹਾਂ? ਤੇ ਜਿਹੜਾ ਸੁਹਾਗ ਹੈ ਚਿਰ ਸਥਾਈ ਨਹੀਂ ਰਹੇਗਾ, ਫਿਰ ਟਿਕਾਊ ਨਹੀਂ ਰਹੇਗਾ। ਜਿਵੇਂ ਕਹੀਏ ਕਿ ਆਪਣੇ ਸਭਨਾਂ ਦੇ ਸਿਰ ਦੇ ਉੱਤੇ ਪ੍ਰਮਾਤਮਾ ਰੂਪੀ ਖਾਸਮ ਹੈ, ਆਪਾਂ ਉਹਦੀ ਓਟ ਲੈ ਰਹੇ, ਉਹਦੇ ਸਹਾਰੇ ਚੱਲ ਰਹੇ, ਤੇ ਜੋ ਆਪਣੇ ਤੋਂ ਹੱਥ ਹੀ ਚੱਕ ਲਵੇ, ਆਪਾਂ ਨੂੰ ਤਿਆਗ ਹੀ ਦੇਵੇ ਵੀ ਭਾਈ ਤੂੰ ਮੇਰੀ ਦੁਨੀਆ ਤੋਂ, ਮੇਰੀ ਖਲਕਤ ਚੋਂ ਬਾਹਰ ਆ, ਤੇ ਉਹਦਾ ਹਾਲ ਕੀ ਹੁੰਦਾ? ਪਾਤਸ਼ਾਹ ਜੀ ਕਹਿੰਦੇ ਵੀ ਇਹ ਤੇ ਕੋਈ ਗੁਰੂ ਕਿਤੇ ਸਿੱਧੇ ਜਿਹੇ ਸ਼ਬਦਾਂ ਵਿੱਚ ਸਮਝਣਾ ਹੋਵੇ, ਕਿਤੇ ਪ੍ਰਮਾਤਮਾ ਆਪਣੇ ਵੱਲੋਂ ਨਜ਼ਰ ਫੇਰ ਲਵੇ ਜਾਂ ਇਸਤਰੀ ਵੱਲੋਂ ਪਤੀ ਮੂੰਹ ਪਾਸੇ ਕਰ ਲਵੇ, ਤੇ ਫਿਰ ਹਾਲ ਕੀ ਹੁੰਦਾ ਦੁਹਾਗਣ ਇਸਤਰੀ ਦਾ? ਇਸੇ ਪ੍ਰਕਾਰ ਜਦ ਜੀਵ ਰੂਪ ਇਸਤਰੀ ਹੈ ਜਿਹੜੀ, ਇਹਦੇ ਵੱਲੋਂ ਪ੍ਰਮਾਤਮਾ ਕਿਤੇ ਆਪਣੀ ਨਜ਼ਰ ਪਾਸੇ ਕਰ ਲਵੇ, ਫਿਰ ਇਹਦਾ ਹਾਲ ਕੀ ਹੁੰਦਾ? ਨਜ਼ਰ ਅਪੁੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਪਰਮਾਤਮਾ ਕਿਤੇ ਨਜ਼ਰ ਘੁਮਾ ਲਵੇ ਇਸ ਜੀਵ ਰੂਪ ਇਸਤਰੀ ਦੇ ਕੋਲੋਂ, ਪਾਤਸ਼ਾਹ ਕਹਿੰਦੇ ਸੁਲਤਾਨਾ ਘਾਹੋ ਕਰਾਇਂਦਾ, ਤਖਤ ਤੇ ਬੈਠੇ ਬੈਠੇ, ਸਿੰਘਾਸਨ ਤੇ ਬੈਠੇ ਬੈਠੇ ਰਾਜੇ ਨੂੰ ਘਾਹ ਕੁੱਤਣ ਲਾ ਦੇਵੇ। ਦਰ ਮੰਗਣ ਭਿੱਖ ਨਾ ਪਾਇਂਦਾ, ਠੂਠਾ ਫੜ ਕੇ ਮੰਗਣ ਨਾ ਦੇਵੇ ਤੇ ਮੰਗਦੇ ਨੂੰ ਕੋਈ ਲੱਸੀ ਦਾ ਗਲਾਸ ਤੱਕ ਨਾ ਪਾਵੇ। ਇਹ ਹਾਲ ਹੋ ਜਾਂਦਾ ਦੁਹਾਗਣ ਇਸਤਰੀ ਦਾ, ਜਿਹਨੂੰ ਪ੍ਰਮਾਤਮਾ ਤਿਆਗ ਦੇਵੇ। ਪਾਤਸ਼ਾਹ ਕਹਿ ਰਹੇ ਹੈ ਕਿ ਕਿਉਂ ਥਿਰ ਰਹੈ ਸੁਹਾਗ, ਭਾਈ ਜੇ ਪ੍ਰਮਾਤਮਾ ਆਪਾਂ ਨੂੰ ਆਪਣੇ ਔਗਣਾ ਕਰਕੇ ਤਿਆਗ ਦੇਗਾ ਨਾ, ਤੇ ਆਪਣਾ ਜਿਹੜਾ ਸੁਹਾਗ ਹੈ ਇਹ ਚਿਰ ਸਥਾਈ ਨਹੀਂ ਰਹੇਗਾ, ਟਿਕਾਊ ਨਹੀਂ ਰਹੇਗਾ। ਭਾਈ ਰੇ ਅਵਰ ਨਾਹੀ ਮੈਂ ਥਾਉ, ਸਤਿਗੁਰੂ ਕਹੇ ਹੇ ਭਾਈ ਜਨੋ, ਹੋਰ ਕੋਈ ਥਾਂ ਨਹੀਂ ਹੈਗੀ ਸਾਨੂੰ ਬਚਣ ਵਾਸਤੇ, ਕਿਉਂਕਿ ਮੈਂ ਧਨ ਨਾਮ ਨਿਧਾਨ ਹੈ, ਗੁਰ ਦੀਆ ਬਲ ਜਾਓ। ਸਾਨੂੰ ਪ੍ਰਮਾਤਮਾ ਨੇ ਨਾਮ ਦਾ ਨਿਧਾਨ ਖਜ਼ਾਨਾ ਦਿੱਤਾ ਹੋਇਆ, ਇਸ ਕਰਕੇ ਅਸੀਂ ਗੁਰੂ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਤੇ ਜਾਣਾ ਹੀ ਚਾਹੀਦਾ। ਰਹਾਓ। ਪਾਤਸ਼ਾਹ ਜੀ ਅੱਗੇ ਕਿਰਪਾ ਕਰ ਰਹੇ ਹਨ। ਗੁਰਮਤਿ ਪਤ ਸਾਬਾਸ ਹੈ, ਤਿਸ ਕੈ ਸੰਗ ਮਿਲਾਓ।
ਕਹਿੰਦੇ ਭਾਈ ਇਉਂ ਜੋਦੜੀ ਕਰੀਏ ਪਾਤਸ਼ਾਹ ਜੀ ਅੱਗੇ ਕਿ ਹੇ ਪਾਤਸ਼ਾਹ, ਜਿਨ੍ਹਾਂ ਗੁਰਸਿੱਖਾਂ ਨੇ, ਜਿਨ੍ਹਾਂ ਗੁਰਮੁਖ ਜਨਾਂ ਨੇ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਆਪਣੀ ਮੱਤ ਛੱਡ ਦਿੱਤੀ ਆ। ਕਿਉਂਕਿ ਆਪਣੀ ਮੱਤ ਜਿਹੜੀ ਹੈ ਇਹ ਆਪਾਂ ਨੂੰ ਪਦਾਰਥ ਵੱਲ ਲੈ ਕੇ ਜਾਏਗੀ, ਜਿਹੜਾ ਨਾਸ਼ਵੰਤ ਹੈ ਉਧਰ ਲੈ ਕੇ ਜਾਏਗੀ, ਤੇ ਗੁਰੂ ਦੀ ਮੱਤ ਜਿਹੜੀ ਹੈ ਉਹ ਅਕਾਲ ਪੁਰਖ ਵੱਲ ਲੈ ਕੇ ਜਾਏਗੀ। ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਗੁਰਮਤਿ ਪਤ ਸਾਬਾਸ਼ ਹੈ, ਉਹਨਾਂ ਨੂੰ ਇੱਜ਼ਤ ਮਿਲਦੀ ਆ ਤੇ ਸ਼ਾਬਾਸ਼ ਮਿਲਦੀ ਆ। ਇੱਥੇ ਲੋਕ ਦੇ ਵਿੱਚ ਇੱਜ਼ਤ ਮਿਲਦੀ, ਪਤ ਬਣਦੀ ਹੈ, ਤੇ ਦਰਗਾਹ ਵਿੱਚ ਸ਼ਾਬਾਸ਼ ਮਿਲਦੀ ਹੈ। ਗੁਰਮਤਿ ਪਤ ਸ਼ਾਬਾਸ਼ ਹੈ, ਤਿਸ ਕਾ ਸੰਗ ਮਿਲਾਓ। ਗੁਰੂ ਅੱਗੇ ਜੋਦੜੀ, ਰੋਜ਼ ਆਪਾਂ ਗੁਰੂ ਅੱਗੇ ਜੋਦੜੀ ਕਰਦੇ ਹਾਂ ਨਾ, ਬੇਨਤੀ ਕਰਦੇ ਹਾਂ, ਉਹ ਗੱਲ ਵੱਖਰੀ ਹੈ ਕਿ ਕੋਈ ਦਿਲੋਂ ਕਰਦਾ, ਕੋਈ ਫਾਰਮੈਲਿਟੀ ਕਰਦਾ, ਕੋਈ ਮੂੰਹ ਚੋਂ ਪੜ੍ਹ ਕੇ ਹਟ ਜਾਂਦਾ ਵੀ ਸ਼ਾਇਦ ਲੱਗਦਾ ਉਹਨੂੰ ਪੜ੍ਹਨ ਵਾਸਤੇ ਹੀ ਆ। ਰੋਜ਼ ਆਪਾਂ ਅਰਦਾਸ ਚ ਕਹਿੰਦੇ ਨਾ ਸਤਿਗੁਰੂ ਨੂੰ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਕਿ ਪਾਤਸ਼ਾਹ ਜੀ, ਆਪਾਂ ਰੋਜ਼ ਅਰਦਾਸ ਕਰਦੇ ਨਾ ਗੁਰੂ ਅੱਗੇ, ਸਵੇਰੇ ਸ਼ਾਮ ਕਰਦੇ। ਜਦੋਂ ਵੀ ਗੁਰੂ ਅੱਗੇ ਅਰਦਾਸ ਕਰੀਏ, ਦੁੱਖ ਦੀ ਕਰੀਏ, ਸੁੱਖ ਦੀ ਕਰੀਏ, ਤੇ ਇਹ ਅਰਦਾਸ ਨਾਲ ਕਰਦੇ ਆ ਕਿ ਪਾਤਸ਼ਾਹ ਅੱਜ ਦਿਨ ਚੜ੍ਹਿਆ, ਕਿਰਪਾ ਕਰੀ ਉਹਨਾਂ ਗੁਰਸਿੱਖਣਿਆਂ ਦਾ ਮੇਲ ਕਰਵਾਈ ਜਿਹਨਾਂ ਨੂੰ ਮਿਲਣੇ ਕਰਕੇ ਤੇਰੀ ਯਾਦ ਆਵੇ, ਤੇਰੀ ਗੱਲ ਚੱਲੇ। ਭਾਵੇਂ ਕੋਈ ਦੁਕਾਨ ਤੇ ਹੈ, ਭਾਵੇਂ ਘਰ ਹੈ, ਕੋਈ ਹਸਪਤਾਲ ਹੈ, ਦਫ਼ਤਰ ਹੈ, ਵੀ ਗੁਰਸਿੱਖ ਇੱਦਾਂ ਦਾ ਹੋਵੇ, ਮਿਲਾਪ ਉਹਦੇ ਨਾਲ ਇੱਦਾਂ ਦੇ ਗੁਰਸਿੱਖਾਂ ਨਾਲ ਹੋਵੇ ਵੀ ਜਿੱਥੇ ਬੈਠੀਏ ਤੇ ਗੱਲ ਤੇਰੇ ਗੁਣਾਂ ਦੀ ਚੱਲੇ, ਗੱਲ ਤੇਰੀ ਚੱਲੇ। ਸਤਿਗੁਰੂ ਇਹ ਕਹਿ ਰਹੇ ਹੈ ਕਿ ਗੁਰਮਤਿ ਪਤ ਸਾਬਾਸ ਹੈ। ਜਿਨ੍ਹਾਂ ਗੁਰਮੁਖ ਜਨਾਂ ਨੇ ਗੁਰੂ ਦੀ ਮੱਤ ਧਾਰਨ ਕਰਕੇ ਪਤ ਇੱਜ਼ਤ ਵਾਲੇ ਬਣ ਗਏ ਹਨ, ਤੇ ਪਾਤਸ਼ਾਹ ਜੀ ਜਿਨ੍ਹਾਂ ਨੂੰ ਤੂੰ ਨਿਹਾਲ ਕਰ ਦੇਣਾ, ਸ਼ਾਬਾਸ਼ ਦਿੰਦਾ, ਤੂੰ ਕਿਰਪਾ ਕਰ ਸਾਨੂੰ ਨਿਗੁਣਿਆਂ ਨੂੰ ਉਹਨਾਂ ਦਾ ਸੰਗ ਕਰਾ ਦੇ, ਉਹਨਾਂ ਨਾਲ ਮਿਲਾਪ ਕਰਾ ਦੇ। ਤਿਸ ਕੈ ਸੰਗ ਮਿਲਾਓ, ਤਿਸ ਬਿਨ ਘੜੀ ਨਾ ਜੀਵੋ, ਬਿਨ ਨਾਵੈ ਮਰ ਜਾਓ। ਹੇ ਪਾਤਸ਼ਾਹ ਜੀ, ਜਿਸ ਪ੍ਰਮਾਤਮਾ ਤੋਂ ਬਿਨਾਂ ਇੱਕ ਘੜੀ ਨਿਮਖ ਵੀ ਜੀਣਾ ਔਖਾ ਹੈ, ਬਿਨ ਨਾਵੈ ਮਰ ਜਾਓ, ਜਿਸ ਨਾਮ ਤੋਂ ਬਿਨਾਂ ਮਨੁੱਖ ਮਰ ਜਾਂਦਾ, ਜਿਹਨੂੰ ਆਪਾਂ ਰੋਜ਼ ਕਹਿੰਦੇ ਆਤਮਿਕ ਤੌਰ ਤੇ ਮਰ ਜਾਂਦਾ, ਕਿਉਂਕਿ ਨਾਸਤਿਕ ਬਿਰਤੀ ਦਾ ਮਨੁੱਖ ਕਹੇਗਾ ਮੈਂ ਕਦੇ ਨਾਮ ਨਹੀਂ ਜਪਿਆ ਤੇ ਮੈਂ ਤੇ ਜਿਉਂਦਾ ਫਿਰਦਾ, ਮੈਂ ਤੇ ਕਦੇ ਗੁਰਦੁਆਰੇ ਨਹੀਂ ਗਿਆ, ਮੈਂ ਕਦੇ ਮੰਦਰ ਮਸਜਿਦ ਨਹੀਂ ਗਿਆ, ਸਾਨੂੰ ਤੇ ਕੁਝ ਨਹੀਂ ਹੁੰਦਾ। ਨਾਸਤਿਕ ਬਿਰਤੀ ਦਾ ਮਨੁੱਖ ਇਸ ਪ੍ਰਕਾਰ। ਪਰ ਪਾਤਸ਼ਾਹ ਜੀ, ਜਿਹੜੀ ਮੌਤ ਹੈ ਇਹ ਇਕੱਲੀ ਸਰੀਰ ਦੀ ਨਹੀਂ ਹੁੰਦੀ, ਇਹ ਮੌਤ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੱਕ ਆਤਮਿਕ ਮੌਤ ਹੁੰਦੀ ਆ, ਇੱਕ ਸਰੀਰਕ ਮੌਤ ਹੁੰਦੀ ਆ, ਇੱਕ ਅਭੇਦਤਾ ਦੀ ਮੌਤ ਹੁੰਦੀ ਆ। ਜਿਹੜੀ ਸਰੀਰਕ ਮੌਤ ਆ ਇਹ ਸਾਰੇ ਮਰਦੇ ਆ, ਭਾਵੇਂ ਆਸਤਕ ਹੋਣ ਤੇ ਭਾਵੇਂ ਨਾਸਤਕ ਹੋਣ, ਭਾਵੇਂ ਪਾਪੀ ਹੋਣ ਤੇ ਭਾਵੇਂ ਪੁੰਨੀ ਹੋਣ, ਭਾਵੇਂ ਸੰਤ ਹੋਵੇ ਤੇ ਭਾਵੇਂ ਕੋਈ ਸਾਕਤ ਮਨੁੱਖ ਹੋਵੇ, ਇਹ ਸਾਰਿਆਂ ਨੂੰ ਆਉਂਦੀ ਆ। ਪਰ ਆਤਮਿਕ ਮਨੋ ਮੌਤ ਜਿਹੜੀ ਹੈ, ਜਿਹੜੀ ਜਿਉਂਦੇ ਜੀ ਹੀ ਮਰ ਜਾਣਾ, ਇਹ ਸਿਰਫ ਨਾਸਤਿਕ ਬਿਰਤੀ ਦੇ ਮਨੁੱਖਾਂ ਨੂੰ ਆਉਂਦੀ ਆ। ਜਿਉਂਦੇ ਜੀ ਉਹ ਮਰਿਆਂ ਵਰਗੇ ਹੁੰਦੇ, ਜਿਹਨੂੰ ਪਾਤਸ਼ਾਹ ਆਪਾਂ ਰੋਜ਼ ਪੜ੍ਹਦੇ ਰਹਿਰਾਸ ਵਿੱਚ ਆਖਾਂ ਜੀਵਾਂ ਬਿਸਰੈ ਮਰ ਜਾਓ। ਕਿ ਪਾਤਸ਼ਾਹ ਤੇਰਾ ਨਾਮ ਇੰਨਾ ਤਾਕਤਵਰ ਹੈ, ਜੇ ਕਹਿੰਦੇ ਆ ਤਾਂ ਜਿਉਂਦੇ ਆ, ਜੇ ਵਿਸਾਰ ਦਿੰਦੇ ਆ ਤਾਂ ਆਤਮਿਕ ਸਾਡੀ ਮੌਤ ਹੋ ਜਾਂਦੀ ਆ।
ਅਸੀਂ ਰੋਜ਼ ਮਰਦੇ ਹਾਂ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ। ਇੱਕ ਮੌਤ ਹੁੰਦੀ ਅਭੇਦਤਾ ਦੀ, ਕਿ ਜਿੱਦਣ ਮਨੁੱਖ ਪ੍ਰਮਾਤਮਾ 'ਚ ਅਭੇਦ ਹੋ ਜਾਂਦਾ, ਜਿਹੜੀ ਅਖੀਰਲੀ ਮੌਤ ਹੈ ਜਿਹੜੀ ਸਾਰਿਆਂ ਨੂੰ ਆਉਣੀ ਚਾਹੀਦੀ ਆ, ਪਰ ਸਾਰਿਆਂ ਨੂੰ ਨਸੀਬ ਨਹੀਂ ਹੁੰਦੀ। ਆਤਮਿਕ ਮੌਤ ਜਿਹੜੇ ਬਹੁਤ ਮਰਦੇ ਹਨ, ਘੱਟ ਬਚਦੇ ਹਨ। ਸਰੀਰਕ ਮੌਤ ਸਾਰੇ ਮਰਦੇ ਹਨ, ਪਰ ਜਿਹੜੀ ਅਭੇਦਤਾ ਦੀ ਮੌਤ ਹੈ ਉਹ ਕੋਈ ਕੋਈ ਮਰਦਾ, ਜਿਹਨੂੰ ਵਿਰਲਾ ਵਿਰਲਾ ਆਖਿਆ ਜਾਂਦਾ। ਪਾਤਸ਼ਾਹ ਕਹਿ ਰਹੇ ਹੈ, ਤਿਸ ਬਿਨ ਘੜੀ ਨਾ ਜੀਵੋ, ਬਿਨ ਨਾਵੈ ਮਰ ਜਾਓ। ਪਾਤਸ਼ਾਹ, ਤੇਰੇ ਨਾਮ ਤੋਂ ਬਿਨਾ ਇੱਕ ਨਿਮਖ ਭਰ ਵੀ ਜੀਣਾ ਔਖਾ ਹੈ, ਕਿਉਂਕਿ ਸਾਡੀ ਆਤਮਿਕ ਮੌਤ ਹੋ ਜਾਂਦੀ ਹੈ। ਅਸੀਂ ਅੰਦਰੋਂ ਮਰ ਜਾਂਦੇ ਹਾਂ, ਟੁੱਟ ਜਾਂਦੇ ਹਾਂ। ਜਿਵੇਂ ਇਸ ਪ੍ਰਕਾਰ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਫਰੀਦ ਜੀ ਦਾ ਇੱਕ ਬਾਚਨ ਆਉਂਦਾ, ਫਰੀਦਾ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨ ਉਪਜੈ ਸੋ ਤਨ ਜਾਣ ਮਸਾਨ। ਹੁਣ ਤਨ ਤੇ ਜਿਉਂਦਾ। ਪਾਤਸ਼ਾਹ ਕਹਿੰਦੇ ਵੀ ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦਾ ਨਾਮ ਜਪ ਕੇ ਬੈਰਾਗ ਨਹੀਂ ਪੈਦਾ ਹੋਇਆ, ਬਿਰਹਾ ਨਹੀਂ ਪੈਦਾ ਹੋਇਆ, ਤੇ ਉਹਨਾਂ ਦਾ ਸਰੀਰ ਕਿਸ ਤਰ੍ਹਾਂ ਦਾ, ਉਹਨਾਂ ਦੀ ਆਤਮਾ ਕਿਸ ਤਰ੍ਹਾਂ ਦੀ ਹੈ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੋ ਨਾ ਉਪਜੈ, ਜਿਹੜੇ ਸਰੀਰ ਦੇ ਵਿੱਚੋਂ ਬਿਰਹੋ ਬੈਰਾਗ ਨਹੀਂ ਪੈਦਾ ਹੋਇਆ, ਸੋ ਤਨ ਜਾਣ ਮਸਾਨ। ਉਹ ਸਰੀਰ ਦੇ ਵਿੱਚ ਤੇ ਮੜੀਆਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੁੰਦਾ। ਇਹ ਮੈਂ ਨਹੀਂ ਕਹਿ ਰਿਹਾ, ਭਗਤ ਫਰੀਦ ਜੀ ਕਹਿ ਰਹੇ ਆ। ਉਹ ਸਰੀਰ, ਉਹ ਆਤਮਾ ਤੇ ਮੜੀ ਬਰਾਬਰ ਬਰਾਬਰ ਹੀ ਆ। ਸੋ ਤਨ ਜਾਣ ਮਸਾਨ। ਪਾਤਸ਼ਾਹ ਕਿ ਤਿਸ ਬਿਨ ਘੜੀ ਨਾ ਜੀਵੋ, ਬਿਨ ਨਾਵੈ ਮਰ ਜਾਓ, ਮੈਂ ਅੰਧਲੇ ਨਾਮ ਨਾ ਵਿਸਰੈ, ਟੇਕ ਟਿਕੀ ਘਰ ਆਓ ਜਾਓ। ਹੇ ਪਾਤਸ਼ਾਹ ਜੀ, ਅਸੀਂ ਅੰਨੇ ਆ, ਕਿਰਪਾ ਕਰ ਸਾਨੂੰ ਤੇਰਾ ਨਾਮ ਨਾ ਵਿਸਰੇ। ਕਿਉਂਕਿ ਅੰਨਾ ਮਨੁੱਖ ਜਿਹੜਾ ਹੁੰਦਾ, ਜਿਹੜਾ ਅਸਥੂਲ ਅੱਖਾਂ ਤੋਂ ਅੰਨਾ ਹੋਵੇ, ਜਿਹੜਾ ਨੇਤਰਾਂ ਤੋਂ ਅੰਨਾ ਹੋਵੇ, ਉਹਨੂੰ ਲੋੜ ਪੈਂਦੀ ਆ ਸਹਾਰੇ ਦੀ, ਉਹਨੂੰ ਸੋਟੀ ਦੀ ਲੋੜ ਪੈਂਦੀ ਆ। ਤੇ ਸੋਟੀ ਦੇ ਸਹਾਰੇ ਫਿਰ ਉਹ ਟੋਇਆਂ ਟਿੱਬਿਆਂ ਖਾਲਾਂ ਖੱਬਾਂ ਤੋਂ ਬਚਦਾ ਆਪਣੇ ਮੰਜ਼ਿਲ ਘਰ ਤੱਕ ਪਹੁੰਚ ਜਾਂਦਾ। ਇਸੇ ਪ੍ਰਕਾਰ ਆਪਾਂ ਗਿਆਨ ਵੱਲੋਂ ਤੇ ਸਾਰੇ ਅੰਨੇ ਆ, ਮਨ ਬੁੱਧ ਨੇਤਰ ਜਿਹੜੇ ਹਨ ਆਪਣੇ ਹੈ ਹੀ ਨਹੀਂ, ਆਪਾਂ ਗਿਆਨ ਤੋਂ ਵਿਹੂਣੇ ਅੰਨੇ ਆ ਆਪਾਂ। ਤੇ ਆਪਾਂ ਨੂੰ ਸਹਾਰਾ ਕਾਹਦਾ ਚਾਹੀਦਾ? ਗੁਰੂ ਕੇ ਸ਼ਬਦ ਦੀ ਟੋਹਣੀ ਚਾਹੀਦੀ ਆ। ਟੋਹਣੀ ਦਾ ਭਾਵ ਜਿਹਨਾਂ ਟੋਹ ਕੇ ਵੇਖਿਆ ਜਾਏ। ਪਾਤਸ਼ਾਹ ਜੀ ਦੇ ਵਚਨ ਹਨ, ਜੋ ਅੰਧਲੇ ਹੱਥ ਟੋਹਣੀ ਹਰ ਨਾਮ ਹਮਾਰਾ। ਜਿਵੇਂ ਅੰਨੇ ਮਨੁੱਖ ਦੇ ਹੱਥ 'ਚ ਸੋਟੀ ਹੋਵੇ ਤੇ ਗੁਰੂ ਦਾ ਸਿੱਖ ਜਿਹੜਾ ਹੈ ਉਹ ਗੁਰੂ ਕੇ ਸ਼ਬਦ ਦਾ ਸਹਾਰਾ ਲੈਂਦਾ, ਉਹ ਰਾਹ ਦੱਸਦਾ ਰਹਿੰਦਾ ਉਹਨੂੰ ਵੀ ਜਾਣਾ ਕਿੱਧਰ ਹੈ, ਕਿੱਥੇ ਗਲਤ ਹੈ, ਕਿਹੜਾ ਸਹੀ ਹੈ, ਕਿਹੜਾ ਪੱਖ ਚੰਗਾ ਹੈ, ਕਿਹੜਾ ਮਾੜਾ ਹੈ, ਕੀ ਸੱਚ ਹੈ, ਕੀ ਝੂਠ ਹੈ। ਇਹ ਗੁਰੂ ਕਾ ਸ਼ਬਦ ਜਿਵੇਂ ਅੰਨੇ ਮਨੁੱਖ ਨੂੰ ਸੋਟੀ ਘਰ ਤੱਕ ਲੈ ਜਾਂਦੀ ਨਾ, ਤੇ ਗੁਰੂ ਕੇ ਸ਼ਬਦ ਜਿਹੜਾ ਹੈ ਇਹ ਸਿੱਖ ਨੂੰ ਅਕਾਲ ਪੁਰਖ ਤੱਕ ਲੈ ਜਾਂਦਾ। ਉਹ ਸਹਾਰਾ ਲਵੇ ਤੇ ਸਹੀ।
ਪਾਤਸ਼ਾਹ ਕਹਿ ਰਿਹਾ, ਮੈਂ ਅੰਧਲੇ ਨਾਮ ਨਾ ਵਿਸਰੈ, ਟੇਕ ਟਿਕੀ ਘਰ ਜਾਓ। ਹੇ ਪਾਤਸ਼ਾਹ ਜੀ, ਤੇਰੇ ਸ਼ਬਦ ਦੀ ਟੇਕ ਲਈਏ ਅਸੀਂ ਘਰ ਪਹੁੰਚ ਸਕਦੇ ਹਾਂ। ਸਤਿਗੁਰੂ ਅਗਲੇ ਪਾਵਨ ਸ਼ਬਦ 'ਚ ਕਿਰਪਾ ਕਰਨਗੇ, ਗੁਰੂ ਜਿੰਨਾ ਕਾ ਅੰਧਲਾ, ਕਿ ਜੇ ਗੁਰੂ ਹੀ ਅੰਨ੍ਹਾ ਹੋਵੇ ਤੇ ਉਹਨਾਂ ਦਾ ਕੀ ਹਾਲ। ਚੇਲੇ ਨਾਹੀ ਠਾਓ, ਉਹਨਾਂ ਦੇ ਚੇਲਿਆਂ ਨੂੰ ਥਾਂ ਨਹੀਂ ਜੇ ਕਿਤੇ ਮਿਲਦੀ। ਦੋ ਪਦੇ ਆਪਾਂ ਪੂਰੇ ਕੀਤੇ ਹਨ। ਜਿਹੜਾ ਹੈ ਅੰਧਲੇ ਵਾਲਾ ਜਿਹੜਾ ਪ੍ਰਕਰਨ ਹੈ, ਇਹ ਵਿਚਾਰ ਅਧੀਨ ਹੈ। ਇਹ ਆਪਾਂ ਕੱਲ੍ਹ ਵਿਚਾਰਾਂਗੇ ਵੀ ਸਤਿਗੁਰੂ ਨੇ ਅੰਨੇ ਕਿਹਨੂੰ ਕਿਹਾ। ਹੋ ਸਕਦਾ ਕਿਸੇ ਮਨੁੱਖ ਦੇ ਨੇਤਰ ਨਾ ਹੋਣ ਕਿ ਉਹ ਅੰਨ੍ਹਾ ਨਹੀਂ ਹੈਗਾ, ਪਰ ਜਿਹਨੂੰ ਗਿਆਨ ਨਹੀਂ ਹੈਗਾ, ਇਹ ਜਿਨ ਮੁਖ ਅੰਨੇ ਇਹ ਨਾ ਆਖੀਐ, ਜਿਨ ਮੁਖ ਲੋਇਣ ਨਾਹੇ, ਅੰਧੇ ਸੇਈ ਨਾਨਕਾ ਤੇ ਖਸਮ ਕੁੱਥੇ ਜਾਹੇ। ਜਿਹੜੇ ਪਰਮਾਤਮਾ ਦੇ ਗਿਆਨ ਤੋਂ ਵੀ ਹੀਣੇ ਹਨ, ਸ਼ਰਧਾ ਤੋਂ ਹੀਣੇ ਹਨ, ਪਰਮਾਤਮਾ ਦੇ ਭਰੋਸੇ ਤੋਂ ਹੀਣੇ ਹਨ, ਉਹਨਾਂ ਵਰਗਾ ਅੰਧਾ ਮਨੁੱਖ ਕੋਈ ਨਹੀਂ। ਨਿਗਾਹ ਭਾਵੇਂ ਉਹਦੀ ਦੋ ਕਿਲੋਮੀਟਰ ਤੱਕ ਜਾ ਰਹੀ ਹੋਵੇ, ਪਾਤਸ਼ਾਹ ਕਹਿੰਦੇ ਭਾਈ ਰੱਬ ਦੇ ਨਿਗਾਹ ਵਿੱਚ ਉਹ ਨਹੀਂ ਆ ਤੇ ਆਪਣੇ ਘਰ ਨਹੀਂ ਪਹੁੰਚ ਸਕਦਾ, ਪਰਮਾਤਮਾ ਦੀ ਦਰਗਾਹ ਵਿੱਚ ਨਹੀਂ ਜਾ ਸਕਦਾ। ਸੋ ਰਹਿੰਦੇ ਪਾਵਨ ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਤ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਸਰਬਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।